ਨਕੋਦਰ 'ਚ ਚੋਰਾਂ ਦਾ ਰਾਜ ਦਿਨ ਦਿਹਾੜੇ ਵੱਧਦਾ ਹੀ ਜਾ ਰਿਹਾ ਹੈ ਤੇ ਚੋਰ ਦਿਨ ਦਿਹਾੜੇ ਲੋਕਾਂ ਦੇ ਘਰਾਂ 'ਚ ਵੜ ਕੇ ਲੋਕਾਂ ਦਾ ਕੀਮਤੀ ਸਮਾਨ ਚੁਰਾ ਕੇ ਲੈ ਜਾਂਦੇ ਨੇ ਤੇ ਪ੍ਰਸ਼ਾਸਨ ਚੈਨ ਦੀ ਨੀਂਦ ਸੁੱਤਾ ਪਿਆ ਹੈ, ਜਿਸ ਕਾਰਨ ਚੋਰਾਂ ਦੇ ਵੀ ਹੌਸਲੇ ਬੁਲੰਦ ਹੋਏ ਪਏ ਨੇ। ਨਕੋਦਰ ਵਿਖੇ ਜਨਵਰੀ ਦੇ ਪਹਿਲੇ ਹਫ਼ਤੇ ਹੀ ਨਕੋਦਰ 'ਚ ਚੋਰਾਂ ਨੇ ਦੋ ਘਰਾਂ ਨੂੰ ਨਿਸ਼ਾਨਾ ਬਣਾ ਲਿਆ। ਪਹਿਲੀ ਚੋਰੀ ਮੁਹੱਲਾ ਟੰਡਨਾ ਵਿਖੇ ਹੋਈ ਸੀ ਅਤੇ ਉਸ ਚੋਰੀ ਨੂੰ ਕਰਨ ਵਾਲੇ ਚੋਰ ਅਜੇ ਵੀ ਪੁਲਿਸ ਹੱਥ ਨਹੀਂ ਆਏ ਅਤੇ ਫਿਰ ਇੱਕ ਹੋਰ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾ ਲਿਆ ਅਤੇ ਨਕਦੀ ਅਤੇ ਸੋਨੇ ਦੇ ਗਹਿਣੇ ਲੈ ਕੇ ਚੋਰ ਫਰਾਰ ਹੋ ਗਏ। ਨਕੋਦਰ 'ਚ ਅਸ਼ੋਕ ਵਿਹਾਰ ਕਲੋਨੀ 'ਚ ਰਹਿਣ ਵਾਲੇ ਸਤਿੰਦਰਪਾਲ ਸਿੰਘ ਅਨੇਜਾ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਅਤੇ ਉਸ ਦੀ ਪਤਨੀ ਦੋਵੇਂ ਕੰਮ ਕਰਦੇ ਨੇ ਅਤੇ ਉਹਨਾਂ ਦੀ ਮਾਤਾ ਜੀ ਵੀ ਕਿਸੇ ਕੰਮ ਲਈ ਬਾਹਰ ਗਏ ਹੋਏ ਸਨ ਅਤੇ ਚੋਰ ਉਹਨਾਂ ਦੇ ਘਰ ਦੀ ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋਇਆ ਤੇ ਚੋਰਾਂ ਨੇ ਉਹਨਾਂ ਦੇ ਘਰ ਦੇ ਦਰਵਾਜ਼ਿਆਂ ਦੇ ਤਾਲੇ ਤੋੜ ਕੇ ਘਰ ਦੇ ਕਮਰਿਆਂ ਵਿੱਚ ਪਈਆਂ ਗੋਦਰੇਜ ਦੀਆਂ ਅਲਮਾਰੀਆਂ ਦੇ ਤਾਲੇ ਤੋੜ ਕੇ ਮੰਗਲਸੂਤਰ, ਸੋਨੇ ਦੇ ਕਾਂਟੇ, ਵਾਲੀਆਂ, ਪੰਜ ਮੁੰਦਰੀਆਂ, ਪੱਚੀ ਸੌ ਕੈਸ਼ ਜੋ ਬੱਚਿਆਂ ਦੇ ਗੋਲਕ ਵਿੱਚ ਪਿਆ ਸੀ, ਉਹ ਲੈ ਕੇ ਚੋਰ ਫਰਾਰ ਹੋ ਗਏ। ਉਹਨਾਂ ਨੇ ਦੱਸਿਆ ਕਿ ਘਟਨਾ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਨੇ ਅਤੇ ਇਸ ਚੋਰੀ ਦੀ ਸੂਚਨਾ ਨਕੋਦਰ ਪੁਲਿਸ ਨੂੰ ਦਿੱਤੀ ਗਈ ਹੈ ਅਤੇ ਪੁਲਿਸ ਵੱਲੋਂ ਚੋਰਾਂ ਦੀ ਭਾਲ ਕੀਤੀ ਜਾ ਰਹੀ ਹੈ।
ਸਾਡੇ ਘਰ ਚੋਰ ਐਂਟਰ ਹੋਏ ਅਤੇ ਉਹਨਾਂ ਨੇ ਪਹਿਲਾਂ ਦਰਵਾਜ਼ੇ ਦੀ ਭੰਨ ਤੋੜ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਅਲਮਾਰੀ ਤੋੜ ਕੇ ਉਹ 'ਚ ਸਾਡਾ ਸਮਾਨ ਸੀਗਾ ਥੋੜ੍ਹਾ ਜਿਹਾ ਪਿਆ, ਸੋਨਾ ਵਗੈਰਾ, ਮਿਸੀ ਦਾ ਸੀਗੇ ਆਪਣੇ ਮੰਗਲਸੂਤਰ ਅਤੇ ਹੋਰ ਥੋੜ੍ਹਾ ਜਿਹਾ ਸਮਾਨ ਪਿਆ ਸੀਗਾ, ਉਹ ਚੋਰੀ ਕਰ ਲਿਆ ਅਤੇ ਉਹਦੀ ਫੁ ਫੁਟੇਜ ਸਾਡੇ ਸੀ ਸੀ ਟੀ ਵੀ ਕੈਮਰੇ 'ਚ ਕੈ ਕੈਦ ਹੋ ਗਈ ਆ, ਜਿਹਦੇ ਬਾਰੇ ਮੈਂ ਪੁਲਿਸ ਨੂੰ ਇਨਫੋਰਮ ਕਰਤਾ ਵਾ ਅਤੇ ਉਹਨਾਂ ਸਾਨੂੰ ਆਸ਼ਵਾਸਨ ਦਿੱਤਾ ਵੀ ਉਹ ਛੇਤੀ ਤੋਂ ਛੇਤੀ ਫੜ ਲਵਾਂਗੇ।
ਜਲੰਧਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ, Channel Punjab News.